ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲੀਆਂ ਤੇ ਸੁਕਾਰਥੀਆਂ ਬਣਾਉਣ ਦਾ ਯਤਨ ਕਰ ਰਹੇ ਹੋ। ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਗੁਰਦੇਵ ਜੀਆਂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ, ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਹੀ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਪ੍ਰੇਮ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦੀ ਲੜੀਵਾਰ ਕਥਾ ਵਿਚਾਰ ਆਪਾਂ ਸਰਵਣ ਕਰਦੇ ਆ ਰਹੇ ਹਾਂ, ਔਰ 89 ਅੰਗ ਦੇ ਉੱਪਰ ਸ਼ਬਦ ਦੀ ਵਿਚਾਰ ਆਪਾਂ ਕੱਲ੍ਹ ਸਰਵਣ ਕਰ ਰਹੇ ਸਾਂ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸ਼ਬਦ। ਮਹਾਰਾਜ ਜੀ ਨੇ ਬੜੇ ਕਮਾਲ ਦੇ ਬਚਨ ਸਮਝਾਏ ਸੀ ਕਿ ਜਿਨ੍ਹਾਂ ਦੇ ਅੰਦਰ ਉਸ ਪਰਮੇਸ਼ਰ ਦਾ ਹੁਕਮ ਨਹੀਂ ਹੈ, ਜਿਹੜੇ ਪਰਮੇਸ਼ਰ ਦੇ ਭਾਣੇ ਵਿੱਚ ਰਜ਼ਾ ਵਿੱਚ ਨਹੀਂ ਰਹਿੰਦੇ, ਉਹਨਾਂ ਨੂੰ ਬਾਣੀ ਦੇ ਵਿੱਚ ਕੁਲੱਖਣੀ ਕਿਹਾ ਹੈ, ਭੈੜੇ ਲੱਛਣਾਂ ਵਾਲੀ ਕਿਹਾ ਹੈ। ਔਰ ਜਿਹੜੇ ਮਾਲਕ ਦੇ ਭਾਣੇ ਵਿੱਚ, ਮਾਲਕ ਦੀ ਰਜ਼ਾ ਦੇ ਵਿੱਚ ਤੁਰਦੇ ਨੇ, ਉਹਨਾਂ ਨੂੰ ਸੁਲੱਖਣੀ ਕਿਹਾ ਬਾਣੀ ਵਿੱਚ। ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਪੌੜੀ ਆਪਾਂ ਸਰਵਣ ਕਰਕੇ ਸਮਾਪਤੀ ਕੀਤੀ ਸੀ। ਮਹਾਰਾਜ ਨੇ ਸਮਝਾਇਆ ਸੀ, ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦੀਓਏ। ਇੱਥੋਂ ਤੱਕ ਆਪਾਂ ਵਿਚਾਰ ਸਰਵਣ ਕਰ ਚੁੱਕੇ ਹਾਂ। ਆਓ ਉਸ ਤੋਂ ਅਗਲਾ ਸ਼ਬਦ ਆਪਾਂ ਸ਼ਰਵਣ ਕਰੀਏ। ਪਹਿਲਾਂ ਸਾਰੇ ਰਲ ਮਿਲ ਕੇ ਪੜ੍ਹ ਲਈਏ, ਉਸ ਤੋਂ ਬਾਅਦ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਆਪਾਂ ਤੁਸ਼ ਬੁੱਧੀ ਦੇ ਨਾਲ ਸ਼ਬਦ ਦੀ ਵਿਚਾਰ ਕਰਾਂਗੇ। ਸਾਰੀ ਸੰਗਤ ਨੇ ਸ਼ਬਦ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ। ਸ਼ਲੋਕ ਮਹੱਲਾ ਤੀਜਾ।
ਸ਼ਲੋਕ
ਮਨਮੁਖ ਮੈਲੀ ਕਾਮਣੀ,
ਮਨਮੁਖ ਮੈਲੀ ਕਾਮਣੀ,
ਕੁਲਖਣੀ ਕੁਨਾਰ,
ਕੁਲਖਣੀ ਕੁਨਾਰ,
ਪਿਰ ਛੋਡਿਆ ਘਰ ਆਪਣੇ,
ਪਿਰ ਛੋਡਿਆ ਘਰ ਆਪਣਾ,
ਪਰ ਪੁਰਖੈ ਨਾਲ ਪਿਆਰ,
ਪਰ ਪੁਰਖੈ ਨਾਲ ਪਿਆਰ।
ਤ੍ਰਿਸ਼ਨਾ ਕਦੇ ਨ ਚੁੱਕਈ,
ਤ੍ਰਿਸ਼ਨਾ ਕਦੇ ਨ ਚੁਕਈ,
ਜਲਦੀ ਕਰੇ ਪੁਕਾਰ,
ਜਲਦੀ ਕਰੇ ਪੁਕਾਰ।
ਨਾਨਕ ਬਿਨ ਨਾਵੈ ਕਰੂਪਕ ਸੋਹਣੀ,
ਨਾਨਕ ਬਿਨ ਨਾਵੈ ਕੁਰੂਪਕ ਸੋਹਣੀ,
ਪਰ ਹਰ ਛੋਡੀ ਪਤਾਰ,
ਪਰ ਹਰ ਛੋਡੀ ਪਤਾਰ।
ਮਹੱਲਾ ਤੀਜਾ।
ਮਹੱਲਾ ਤੀਜਾ।
ਸ਼ਬਦ ਰਤੀ ਸੁਹਾਗਣੀ,
ਸ਼ਬਦ ਰਤੀ ਸੁਹਾਗਣੀ,
ਸਤਿਗੁਰ ਕੈ ਪਾਏ ਪਿਆਰ,
ਸਤਿਗੁਰ ਕੈ ਪਾਏ ਪਿਆਰ।
ਸਦਾ ਰਾਵੇ ਪਿਰ ਆਪਣਾ,
ਸਦਾ ਰਾਵੇ ਪਿਰ ਆਪਣਾ,
ਸੱਚੈ ਪ੍ਰੇਮ ਪਿਆਰ,
ਸੱਚੈ ਪ੍ਰੇਮ ਪਿਆਰ।
ਅਤ ਸੁਆਲਿਓ ਸੁੰਦਰੀ,
ਅਤ ਸੁਆਲਿਓ ਸੁੰਦਰੀ,
ਸੋਭਾਵੰਤੀ ਨਾਰ,
ਸੋਭਾਵੰਤੀ ਨਾਰ।
ਨਾਨਕ ਨਾਮ ਸੁਹਾਗਣੀ,
ਨਾਨਕ ਨਾਮ ਸੁਹਾਗਣੀ,
ਮੇਲੀ ਮੇਲਨ ਹਾਰ,
ਮੇਲੀ ਮੇਲਣ ਹਾਰ।
ਪੌੜੀ।
ਪੌੜੀ।
ਹਰ ਤੇਰੀ ਸਭ ਕਰਹਿ ਉਸਤਤ,
ਹਰ ਤੇਰੀ ਸਭ ਕਰੈ ਉਸਤਤ,
ਜਿਨ ਫਾਥੇ ਕਾਢਿਆ,
ਜਿਨ ਫਾਥੇ ਕਾਢਿਆ।
ਹਰ ਤੁਧਨੋ ਕਰਹਿ ਸਭ ਨਮਸਕਾਰ,
ਹਰ ਤੁਧਨੋ ਕਰੈ ਸਭ ਨਮਸਕਾਰ।
ਜਿਨ ਪਾਪੈ ਤੇ ਰਾਖਿਆ,
ਜਿਨ ਪਾਪੈ ਤੇ ਰਾਖਿਆ।
ਹਰ ਨਿਮਾਣਿਆ ਤੂੰ ਮਾਣ,
ਹਰ ਨਿਮਾਣਿਆ ਤੂੰ ਮਾਣ।
ਹਰ ਡਾਢੀ ਹੂੰ ਤੂੰ ਡਾਢਿਆ,
ਹਰ ਡਾਢੀ ਹੂੰ ਤੂੰ ਡਾਢਿਆ।
ਹਰ ਅਹੰਕਾਰੀਆ ਮਾਰ ਨਿਵਾਏ,
ਹਰ ਹੰਕਾਰੀਆਂ ਮਾਰ ਨਿਵਾਰੇ।
ਮਨਮੁਖ ਮੂੜ ਸਾਧਿਆ,
ਮਨਮੁਖ ਮੂੜ ਸਾਧਿਆ।
ਹਰ ਭਗਤਾਂ ਦੇ ਵਡਿਆਈ,
ਹਰ ਭਗਤਾਂ ਦੇ ਵਡਿਆਈ।
ਗਰੀਬ ਅਨਾਥਿਆ,
ਗਰੀਬ ਅਨਾਥਿਆ।
ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਸ਼ਬਦ ਦੀ ਆਰੰਭਤਾ ਕਰ ਰਹੇ ਨੇ। ਸ਼ਲੋਕ ਮਹੱਲਾ ਤੀਜਾ। ਮਨਮੁਖ ਮੈਲੀ ਕਾਮਣੀ, ਕੁਲੱਖਣੀ ਕੁਨਾਰ।
ਪਿਛਲੇ ਸ਼ਬਦ ਦੇ ਵਿੱਚ ਵੀ ਪਾਤਸ਼ਾਹ ਜੀ ਨੇ ਮਨਮੁਖ ਜੀਵਾਂ ਦੇ ਬਾਬਤ, ਜਿਹੜੇ ਰੱਬ ਦੇ ਨਾਮ ਨਾਲ ਟੁੱਟੇ ਹੋਏ ਨੇ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਭੁਲਾ ਰੱਖਿਆ ਹੈ, ਉਹਨਾਂ ਦੇ ਬਾਬਤ ਗਿਆਨ ਦਿੱਤਾ ਸੀ। ਔਰ ਅੱਜ ਦੇ ਸ਼ਬਦ ਵਿੱਚ ਵੀ ਇਹੀ ਆਰੰਭਤਾ ਕਰਦੇ ਨੇ ਪਾਤਸ਼ਾਹ, ਮਨਮੁਖਾਂ ਦੀ ਦਸ਼ਾ ਬਿਆਨ ਕਰਦੇ ਨੇ। ਉਹਨਾਂ ਦਾ ਜੀਵਨ ਪਾਤਸ਼ਾਹ ਕਹਿੰਦੇ ਕੁਲੱਖਣੀਆਂ ਔਰਤਾਂ ਦੇ ਵਾਂਗ ਹੈ, ਕੁਨਾਰਾਂ ਔਰਤਾਂ ਦੇ ਵਾਂਗ ਹੈ। ਜਿਵੇਂ ਮਹਾਰਾਜ ਕਹਿੰਦੇ ਮਨਮੁਖ ਮੈਲੀ ਅਪਵਿੱਤਰ ਹੈ। ਪਾਤਸ਼ਾਹ ਕਹਿੰਦੇ ਜੀਵਨ ਮੈਲਾ ਤੇ ਕੁਚੈਲਾ ਹੋਵੇ ਜਿਵੇਂ ਕਿਸੇ ਔਰਤ ਦਾ। ਉਦਾਹਰਨ ਦੁਨਿਆਵੀ ਔਰਤ ਦੀ ਦੇ ਰਹੇ ਨੇ, ਪਰ ਕਹਿ ਸਾਡੇ ਮਨ ਨੂੰ ਰਹੇ ਨੇ।
ਵਾਹਿਗੁਰੂ।
ਜਿਵੇਂ ਕਿਸੇ ਔਰਤ ਦਾ ਆਚਰਣ ਬਹੁਤ ਮਹਾਰਾਜ ਕਹਿੰਦੇ ਅਪਵਿੱਤਰ ਹੋਵੇ, ਕਾਮਣੀ ਕਹਿੰਦੇ ਨੇ ਇਸਤਰੀ ਨੂੰ, ਕੁਲੱਖਣੀ ਕਹਿੰਦੇ ਨੇ ਭੈੜੇ ਤੇ ਖੋਟੇ ਲੱਛਣਾਂ ਵਾਲੀ ਔਰਤ ਨੂੰ, ਕੁਨਾਰ ਕਹਿੰਦੇ ਨੇ ਵਿਭਚਾਰਨ ਔਰਤ ਨੂੰ।
ਵਾਹਿਗੁਰੂ।
ਗੁਰਦੇਵ ਕਹਿੰਦੇ ਮਨਮੁਖ ਬੰਦੇ ਨੇ ਜਿਹੜੇ ਰੱਬ ਦੇ ਨਾਮ ਨਾਲ ਟੁੱਟੇ ਨੇ ਜਿਹੜੇ, ਉਹ ਮਹਾਰਾਜ ਕਹਿੰਦੇ ਕੁਲੱਖਣੀ ਕੁਨਾਰ ਦੇ ਵਾਂਗ ਹੈ ਉਹਨਾਂ ਦਾ ਜੀਵਨ।
ਵਾਹਿਗੁਰੂ।
ਕਿਵੇਂ ਮਹਾਰਾਜ ਅੱਗੇ ਕਿਰਪਾ ਕਰਦੇ ਨੇ, ਪਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲ ਪਿਆਰ। ਜਿਵੇਂ ਮਹਾਰਾਜ ਕਹਿੰਦੇ ਭੈੜੇ ਤੇ ਖੋਟੇ ਲੱਛਣਾਂ ਵਾਲੀ ਔਰਤ ਆਪਣੇ ਪਤੀ ਨੂੰ, ਆਪਣੇ ਪਰਮੇਸ਼ਰ ਨੂੰ ਛੱਡ ਕੇ ਪਰਾਏ ਮਰਦ ਦੇ ਨਾਲ ਪ੍ਰੇਮ ਕਰਦੀ ਹੈ,
ਵਾਹਿਗੁਰੂ।
ਇਦਾਂ ਗੁਰਦੇਵ ਜੀ ਸਾਡੇ ਮਨ ਨੂੰ ਸੰਬੋਧਨ ਕਰ ਰਹੇ ਨੇ। ਪਿਰ ਛੋਡਿਆ ਘਰ ਆਪਣਾ, ਪਿਰ ਕਹਿੰਦੇ ਨੇ ਪਤੀ ਨੂੰ। ਹੁਣ ਮਹਾਰਾਜ ਕਹਿੰਦੇ ਪਤੀ ਪਰਮੇਸ਼ਰ ਵਸਦਾ ਕਿੱਥੇ ਆ? ਸਾਡੇ ਹਿਰਦੇ ਵਿੱਚ। ਕਹਿੰਦੇ ਹੁਣ ਹਿਰਦੇ ਦੇ ਘਰ ਨੂੰ ਛੱਡ ਕੇ ਆ ਜੀਵ ਰੂਪੀ ਇਸਤਰੀ ਬਾਹਰ ਲੱਭਦੀ ਹੈ ਪਿਆਰ।
ਵਾਹਿਗੁਰੂ।
ਕਿੱਥੇ ਲੱਭਦੀ ਹੈ ਪਿਆਰ, ਆਪਾਂ ਅਗਲੇ ਅਰਥਾਂ ਦੇ ਵਿੱਚ ਸਮਝਾਂਗੇ। ਪਾਤਸ਼ਾਹ ਕਹਿੰਦੇ ਪਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲ ਪਿਆਰ। ਜਿਵੇਂ ਮਹਾਰਾਜ ਕਹਿੰਦੇ ਜੀਵ ਰੂਪੀ ਇਸਤਰੀ ਆਪਣੇ ਪਤੀ ਨੂੰ, ਵਾਹਿਗੁਰੂ ਨੂੰ ਛੱਡ ਕੇ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ ਲੱਗ ਜਾਣਾ।
ਵਾਹਿਗੁਰੂ।
ਇਹ ਹੈ ਪਰ, ਪਰ ਦਾ ਮਤਲਬ ਪਰਾਇਆ, ਪਰ ਪੁਰਖੈ ਨਾਲ ਪਿਆਰ। ਉਸ ਮਾਲਕ ਨੂੰ ਅਸੀਂ ਪਰਮੇਸ਼ਰ ਨੂੰ ਭੁਲਾ ਕੇ, ਵਿਸਾਰ ਕੇ ਹਿਰਦੇ ਦੇ ਵਿੱਚੋਂ ਮਹਾਰਾਜ ਕਹਿੰਦੇ ਪਰਾਇਆਂ ਦੇ ਨਾਲ ਪ੍ਰੇਮ ਕਰਦੇ ਆ, ਕੋਈ ਮੜੀਆਂ ਦੇ ਨਾਲ, ਕੋਈ ਕਬਰਾਂ ਦੇ ਨਾਲ। ਇਹ ਪਰ ਪੁਰਖੈ ਨਾਲ ਪਿਆਰ ਕਹਿ ਦਿੱਤਾ ਬਾਣੀ ਵਿੱਚ।
ਵਾਹਿਗੁਰੂ।
ਅੱਗੇ ਮਹਾਰਾਜ ਕਹਿੰਦੇ ਤ੍ਰਿਸ਼ਨਾ ਕਦੇ ਨਾ ਚੁੱਕਈ, ਜਲਦੀ ਕਰੇ ਪੁਕਾਰ। ਔਰ ਜੋ ਪਰਪੁਰਖੈ ਨਾਲ ਪਿਆਰ ਕਰਦਾ, ਵਿਸ਼ਿਆਂ ਦੇ ਵਿੱਚ ਫਸ ਕੇ, ਮਹਾਰਾਜ ਕਹਿੰਦੇ ਐਸੀ ਜੀਵ ਰੂਪੀ ਇਸਤਰੀ ਦੀ ਤ੍ਰਿਸ਼ਨਾ ਦੀ ਭੁੱਖ ਕਦੇ ਵੀ ਖਤਮ ਨਹੀਂ ਹੁੰਦੀ।
ਵਾਹਿਗੁਰੂ।
ਉਹ ਵਾਰ-ਵਾਰ ਮਹਾਰਾਜ ਕਹਿੰਦੇ ਵਿਕਾਰਾਂ ਦੀ ਅੱਗ ਦੇ ਵਿੱਚ ਸੜਦੀ ਆ, ਜਲਦੀ ਕਰੇ ਪੁਕਾਰ। ਵਿਸ਼ਿਆਂ ਦੇ ਵਿੱਚ, ਕਰਮ ਕਾਂਡਾਂ ਦੇ ਵਿੱਚ, ਵਹਿਮਾਂ ਭਰਮਾਂ ਦੇ ਵਿੱਚ ਔਰ ਗਰਭ ਜੂਨੀਆਂ ਦੀ ਅੱਗ ਦੇ ਵਿੱਚ ਵਾਰ-ਵਾਰ ਉਹਨੂੰ ਸਾੜਿਆ ਜਾਂਦਾ ਏ।
ਵਾਹਿਗੁਰੂ।
ਔਰ ਫਿਰ ਮਹਾਰਾਜ ਕਹਿੰਦੇ ਜੀਵ ਰੂਪੀ ਇਸਤਰੀ ਫਰਿਆਦਾਂ ਕਰਦੀ ਹੈ, ਆਵਾਜ਼ਾਂ ਮਾਰਦੀ, ਇਹਦੀ ਆਵਾਜ਼ ਕੋਈ ਨਹੀਂ ਸੁਣਦਾ।
ਵਾਹਿਗੁਰੂ।
ਤ੍ਰਿਸ਼ਨਾ ਕਦੇ ਨਾ ਚੁੱਕਈ, ਜਲਦੀ ਕਰੇ ਪੁਕਾਰ। ਨਾਨਕ ਬਿਨ ਨਾਵੈ ਕਰੂਪ ਕਸੋਹਣੀ, ਪਰ ਹਰ ਛੋਡੀ ਪਤਾਰ। ਗੁਰਦੇਵ ਜੀ ਕਹਿੰਦੇ ਜਿੰਨਾ ਸਮਾਂ ਐ ਜੀਵ ਤੇਰੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ, ਬਾਹਰੀ ਤੌਰ ਤੇ ਜਿੰਨੇ ਮਰਜ਼ੀ ਬਿਊਟੀ ਪਾਰਲਰਾਂ ਦੇ ਵਿੱਚ ਜਾ ਕੇ ਅਸੀਂ ਆਪਣਾ ਮੇਕਅਪ ਸੋਹਣਾਪਣ ਬਣਾਉਣ ਵਾਸਤੇ ਕਰਵਾ ਲਈਏ, ਪਰ ਗੁਰਦੇਵ ਜੀ ਕਹਿੰਦੇ ਸੱਚ ਜਾਣੀ ਜੇ ਤੇਰੇ ਪੱਲੇ ਨਾਮ ਨਹੀਂ ਹੈ ਨਾ, ਭਾਵੇਂ ਰੋਜ਼ ਹੀ ਤੂੰ ਬਿਊਟੀ ਪਾਰਲਰ ਤੇ ਜਾਇਆ ਕਰ, ਮੂੰਹ ਨੂੰ ਸਵਾਰੀ ਜਾ, ਤੂੰ ਭੈੜੇ ਰੂਪ ਵਾਲਾ ਹੀ ਵੱਜੇਗਾ।
ਵਾਹਿਗੁਰੂ।
ਇਹ ਗੱਲ ਬਾਣੀ ਵਿੱਚ ਭਗਤ ਫਰੀਦ ਸਾਹਿਬ ਜੀ ਲਿਖਦੇ ਨੇ, ਫਰੀਦਾ ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓਨ ਨਾਉ। ਕਹਿੰਦੇ ਉਹਨਾਂ ਦੀਆਂ ਸ਼ਕਲਾਂ ਭੈੜੀਆਂ ਨੇ ਤੇ ਡਰਾਉਣੀਆਂ ਨੇ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਵਿਸਾਰਿਆ ਏ।
ਵਾਹਿਗੁਰੂ।
ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓਨ ਨਾਉ, ਕਹਿੰਦੇ ਐਥੈ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਓ। ਇੱਥੇ ਵੀ ਬਹੁਤ ਦੁੱਖ ਮਿਲਣਗੇ ਉਹਨਾਂ ਨੂੰ ਤੇ ਅੱਗੇ ਵਾਸਤੇ ਵੀ ਮਹਾਰਾਜ ਜੀ ਕਹਿੰਦੇ ਕੋਈ ਸੁੱਖਾਂ ਦੀ ਆਸ ਨਹੀਂ।
ਵਾਹਿਗੁਰੂ। ਵਾਹਿਗੁਰੂ।
ਜਿਹਨੂੰ ਬਾਣੀ ਵਿੱਚ ਕਹਿ ਦਿੱਤਾ ਦੁੱਖ ਕੀਆਂ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਈ, ਕੋਈ ਸੁੱਖ ਨਹੀਂ ਮਿਲਦਾ ਫਿਰ।
ਕੋਈ।
ਇਸ ਕਰਕੇ ਗੁਰਦੇਵ ਕਹਿੰਦੇ ਨਾਨਕ ਬਿਨ ਨਾਵੈ ਕਰੂਪ ਕਸੋਹਣੀ। ਬਦ ਸ਼ਕਲ ਕਹਿੰਦੇ ਨੇ ਕਰੂਪ ਨੂੰ, ਕਸੋਹਣੀ ਬਦ ਸ਼ਕਲ ਭੈੜੇ ਸਰੂਪ ਵਾਲੀ ਔਰਤ। ਮਹਾਰਾਜ ਜੀ ਕਹਿੰਦੇ ਜਦੋਂ ਕੋਈ ਔਰਤ ਆਪਣੇ ਪਤੀ ਨੂੰ, ਖਸਮ ਨੂੰ ਛੱਡ ਕੇ ਪਰ ਪੁਰਖਾਂ ਨਾਲ ਪਿਆਰ ਕਰਦੀ ਹੈ ਤੇ ਇੱਕ ਨਾ ਇੱਕ ਦਿਨ ਇਹੋ ਜਿਹਾ ਆ ਜਾਂਦਾ ਅੱਕ ਕੇ ਪਤੀ ਆਪਣੀ ਘਰ ਵਾਲੀ ਨੂੰ ਤਿਆਗ ਦਿੰਦਾ ਹੈ।
ਵਾਹਿਗੁਰੂ।
ਇੱਦਾਂ ਗੁਰਦੇਵ ਜੀ ਨੇ ਬਾਣੀ ਵਿੱਚ ਬੜੇ ਸਪਸ਼ਟ ਸ਼ਬਦਾਂ ਵਿੱਚ ਲਿਖਿਆ ਏ, ਨਾਨਕ ਬਿਨ ਨਾਵੈ ਕਰੂਪ ਕਸੋਹਣੀ ਪਰਹਰ ਛੋਡੀ ਪਤਾਰ। ਪਰਹਰ ਕਹਿੰਦੇ ਨੇ ਤਿਆਗ ਦੇਣ ਨੂੰ।
ਇਦਾਂ ਹੀ ਮਹਾਰਾਜ ਕਹਿੰਦੇ ਅਸੀਂ ਜੇ ਮਾਲਕ ਨੂੰ, ਵਾਹਿਗੁਰੂ ਨੂੰ ਵਿਸਾਰ ਕੇ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ, ਮੜੀਆਂ ਮਸਾਣਾਂ ਦੀ ਉਪਾਸਨਾ ਦੇ ਵਿੱਚ ਲੱਗੇ ਰਵਾਂਗੇ, ਸੱਚ ਜਾਣਿਓ ਗੁਰੂ ਸਾਹਿਬ ਕਹਿੰਦੇ ਪਰ ਹਰ ਛੋਡੀ ਪਧਾਰ, ਇੱਕ ਨਾ ਇੱਕ ਦਿਨ ਬੰਦਿਆ ਰੱਬ ਨੇ ਤੈਨੂੰ ਵੀ ਤਿਆਗ ਦੇਣਾ ਹੈ।
ਵਾਹਿਗੁਰੂ।
ਤੇਰਾ ਖਹਿੜਾ ਛੱਡ ਦੇਣਾ ਪਰਮੇਸ਼ਰ ਨੇ, ਫਿਰ ਭੱਜ ਲਈ ਜਿੱਥੇ ਭੱਜਣਾ ਹੈ।
ਵਾਹਿਗੁਰੂ।
ਇਸ ਕਰਕੇ ਗੁਰਦੇਵ ਜੀ ਅੱਗੇ ਅਗਲਾ ਸ਼ਬਦ ਉਚਾਰਨ ਕਰਦੇ ਨੇ, ਮਹੱਲਾ ਤੀਜਾ। ਸ਼ਬਦ ਰਤੀ ਸੁਹਾਗਣੀ ਸਤਿਗੁਰ ਕੈ ਭਾਏ ਪਿਆਰ। ਪਹਿਲੇ ਸ਼ਬਦ ਵਿੱਚ ਮਨਮੁਖਾਂ ਦੀ ਦਸ਼ਾ ਦੱਸੀ ਹੈ, ਇੱਥੇ ਗੁਰਮੁਖਾਂ ਦੀ ਦਸ਼ਾ ਹੈ ਹੁਣ। ਔਰ ਜਿਨ੍ਹਾਂ ਦਾ ਮਨ ਪਾਤਸ਼ਾਹ ਕਹਿੰਦੇ ਪਰਮੇਸ਼ਰ ਦੇ ਨਾਮ ਵਿੱਚ, ਸ਼ਬਦ ਦੇ ਵਿੱਚ ਰੰਗਿਆ ਗਿਆ, ਉਹਨਾਂ ਨੂੰ ਪਹਿਲੀ ਗੱਲ ਤੇ ਬੜਾ ਸੋਹਣਾ ਖਿਤਾਬ ਦਿੱਤਾ ਏ, ਸੁਹਾਗਣਾ ਵਾਲਾ ਜੀਵਨ ਮਹਾਰਾਜ ਕਹਿੰਦੇ ਉਹਨਾਂ ਦਾ ਹੁੰਦਾ ਏ। ਸੁਹਾਗਵੰਤੀਆਂ ਕਹਾਉਣ ਦੇ ਲਾਇਕ ਨੇ ਉਹ ਜੀਵ ਰੂਪੀ ਇਸਤਰੀਆਂ। ਸ਼ਬਦ ਰਤੀ ਸੁਹਾਗਣੀ ਸਤਿਗੁਰ ਕੈ ਭਾਏ ਪਿਆਰ। ਜਿਹੜੀ ਜੀਵ ਰੂਪੀ ਇਸਤਰੀ ਪਰਮੇਸ਼ਰ ਦੇ ਸ਼ਬਦ ਵਿੱਚ ਰੰਗੀ ਗਈ, ਉਹ ਸਦਾ ਹੀ ਮਾਲਕ ਦੇ ਨਾਮ ਦਾ, ਪਰਮੇਸ਼ਰ ਦੇ ਪਿਆਰ ਦਾ ਆਨੰਦ ਮਾਣਦੀ ਹੈ।
ਵਾਹਿਗੁਰੂ।
ਅੱਗੇ ਕਹਿੰਦੇ ਨੇ ਸਦਾ ਰਾਵੇ ਪਿਰ ਆਪਣਾ ਸੱਚਾ ਪ੍ਰੇਮ ਪਿਆਰ। ਉਹ ਸਦਾ ਹੀ ਉਸ ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਪ੍ਰੇਮ ਦੇ ਨਾਲ ਚੇਤੇ ਕਰਦੀ ਹੈ ਔਰ ਮਾਲਕ ਪਰਮੇਸ਼ਰ ਦਾ ਆਨੰਦ ਮਾਣਦੀ ਹੈ।
ਵਾਹਿਗੁਰੂ।
ਅਤ ਸੁਆਲਿਓ ਸੁੰਦਰੀ ਸੋਭਾਵੰਤੀ ਨਾਰ। ਜਿਹੜੇ ਗੁਰਮੁਖ ਜਨ ਨਾਮ ਜਪਣ ਵਾਲੇ ਨੇ, ਜਿਹੜੀਆਂ ਜੀਵ ਰੂਪੀ ਇਸਤਰੀਆਂ ਨਾਮ ਜਪਦੀਆਂ ਨੇ, ਮਹਾਰਾਜ ਕਹਿੰਦੇ ਉਹਨਾਂ ਦਾ ਜੀਵਨ ਅੱਤ ਦਾ ਸੋਹਣਾ ਹੋ ਜਾਂਦਾ ਹੈ।
ਵਾਹਿਗੁਰੂ।
ਬਾਹਰੋਂ ਅੱਜ ਭਾਵੇਂ ਅਸੀਂ ਬੜੇ ਸੋਹਣੇ ਆ, ਪਰ ਅੰਦਰੋਂ ਅੱਤ ਦੇ ਮੈਲੇ ਆ। ਮਹਾਰਾਜ ਕਹਿੰਦੇ ਅੱਤ ਦੇ ਮੈਲੇ।
ਵਾਹਿਗੁਰੂ। ਵਾਹਿਗੁਰੂ।
ਪਰ ਜਦੋਂ ਨਾਮ ਜੀਵਨ ਵਿੱਚ ਆ ਗਿਆ, ਫਿਰ ਅੱਤ ਦੇ ਸੋਹਣੇ ਬਣ ਜਾਵਾਂਗੇ। ਆਪਣੇ ਅੰਦਰ ਨੂੰ ਸੋਹਣਾ ਬਣਾ। ਇਸ ਕਰਕੇ ਗੁਰਦੇਵ ਜੀ ਕਹਿੰਦੇ ਅਤ ਸੁਹਾਲਿਓ ਸੁੰਦਰੀ ਸੋਭਾਵੰਤੀ ਨਾਰ, ਉਸ ਗੁਰਮੁਖ ਜਨ ਦੀ ਸੋਭਾ ਹੋਏਗੀ। ਪਾਤਸ਼ਾਹ ਕਹਿੰਦੇ ਨਾਨਕ ਨਾਮ ਸੁਹਾਗਣੀ ਮੇਲੀ ਮੇਲਨਹਾਰ।
ਵਾਹਿਗੁਰੂ।
ਔਰ ਉਹ ਸੁਹਾਗਵੰਤੀ ਜੀਵ, ਇਸ ਜੀਵ ਰੂਪੀ ਇਸਤਰੀ ਬਣ ਜਾਂਦੀ ਹੈ, ਆਪਣੇ ਪਰਮੇਸ਼ਰ ਦੇ ਨਾਲ ਪ੍ਰੇਮ ਕਰਕੇ ਪਰਮੇਸ਼ਰ ਉਹਨੂੰ ਆਪਣੇ ਵਿੱਚ ਅਭੇਦ ਕਰ ਲੈਂਦਾ ਹੈ, ਮੇਲੀ ਮੇਲਨਹਾਰ। ਅੱਗੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਪੌੜੀ ਉਚਾਰਨ ਕਰਦੇ ਨੇ, ਹਰ ਤੇਰੀ ਸਭ ਕਰਹਿ ਉਸਤਤ ਜਿਨ ਫਾਥੇ ਕਾਢਿਆ। ਹੇ ਮਾਲਕ ਜੀ, ਸਾਰੇ ਜੀਵ ਤੁਹਾਡੀ ਸਲਾਹਿਤਾ ਕਰਦੇ ਨੇ, ਤੁਹਾਡੀ ਉਸਤਤ ਕਰਦੇ ਨੇ। ਕੌਣ ਉਸਤਤ ਕਰਦੇ ਨੇ ਰੱਬ ਦੀ? ਜਿਨ੍ਹਾਂ ਨੂੰ ਮਾਲਕ ਜੀ ਤੁਸੀਂ ਦੁੱਖਾਂ ਦੇ ਵਿੱਚੋਂ, ਬੰਧਨਾਂ ਦੇ ਵਿੱਚੋਂ ਫਸਿਆ ਹੋਇਆਂ ਨੂੰ ਬਚਾ ਲਿਆ ਹੈ, ਉਹ ਮਾਲਕ ਦੀ ਉਸਤਤ ਕਰਦੇ ਨੇ, ਸ਼ੋਭਾ ਕਰਦੇ ਨੇ।
ਵਾਹਿਗੁਰੂ।
ਅੱਗੇ ਮਹਾਰਾਜ ਕਿਰਪਾ ਕਰਦੇ ਨੇ, ਹਰ ਤੁਧਨੋ ਕਰਹਿ ਸਭ ਨਮਸਕਾਰ ਜਿਨ ਪਾਪੈ ਤੇ ਰਾਖਿਆ। ਹੇ ਮਾਲਕ ਜੀ, ਉਹ ਵੀ ਤੈਨੂੰ ਨਮਸਕਾਰਾਂ ਕਰਦੇ ਨੇ ਜਿਨ੍ਹਾਂ ਨੂੰ ਤੂੰ ਵਿਕਾਰਾਂ ਦੇ ਅੱਗ ਦੇ ਵਿੱਚੋਂ ਜਾਂ ਕਹਿ ਸਕਦੇ ਹਾਂ ਪਾਪਾਂ ਦੀ ਅੱਗ ਦੇ ਵਿੱਚੋਂ ਡੁੱਬਦਿਆਂ ਹੋਇਆਂ ਨੂੰ ਤੂੰ ਬਚਾ ਲਿਆ, ਉਹ ਵੀ ਤੁਹਾਨੂੰ ਨਮਸਕਾਰ ਕਰਦੇ ਨੇ।
ਵਾਹਿਗੁਰੂ।
ਜਿਵੇਂ ਇਤਿਹਾਸ ਵਿੱਚ ਪ੍ਰਸੰਗ ਆਉਂਦਾ ਏ ਭਾਈ ਜੋਗੇ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਜੋਗਾ ਭਾਈ ਹੋਇਆ, ਇੱਕ ਬੱਚਾ ਸੀ ਛੋਟਾ ਜਿਹਾ, ਮਹਾਰਾਜ ਦੇ ਕੋਲ ਆਇਆ ਸੀ, ਮਹਾਰਾਜ ਦੇ ਕੋਲ ਰਹਿਣ ਲੱਗ ਗਿਆ। ਜਦੋਂ ਵਿਆਹ ਕਹਿੰਦੇ ਉਹਦਾ ਰੱਖਿਆ, ਦੋ ਲਾਵਾਂ ਹੋ ਗਈਆਂ ਤੇ ਮਹਾਰਾਜ ਨੇ ਚਿੱਠੀ ਭੇਜ ਦਿੱਤੀ ਸੀ ਸਿੱਖ ਦੇ ਹੱਥ ਵੀ ਜਿੱਥੇ ਵੀ ਤੂੰ ਹੈ ਜਲਦੀ ਤੋਂ ਜਲਦੀ ਜਿਹੜਾ ਕੰਮ ਕਰਦਾ ਛੱਡ ਕੇ ਆ ਜਾ ਸਾਡੇ ਕੋਲ। ਲਾਵਾਂ ਛੱਡ ਕੇ ਤੁਰ ਪਿਆ, ਕਹਿੰਦਾ ਪੱਲੇ ਦੇ ਨਾਲ ਲਾਵਾਂ ਕਰਵਾ ਲਿਓ ਜਿਹੜੀਆਂ ਬਾਕੀ ਦੋ ਰਹਿ ਗਈਆਂ ਨੇ। ਕਹਿੰਦੇ ਨੇ ਆਉਂਦੇ ਆਉਂਦੇ ਦੇ ਮਨ ਵਿੱਚ ਨਾ ਇਹਦੇ ਮਾਣ ਆ ਗਿਆ, ਹੰਕਾਰ ਆ ਗਿਆ ਵੀ ਮੇਰੇ ਵਰਗਾ ਕੋਈ ਸਿੱਖ ਹੋਵੇਗਾ ਜਿਹੜਾ ਲਾਵਾਂ ਛੱਡ ਕੇ ਆ ਗਿਆ।
ਵਾਹਿਗੁਰੂ।
ਜਦੋਂ ਕਹਿੰਦੇ ਹੁਸ਼ਿਆਰਪੁਰ ਦੇ ਇਲਾਕੇ ਵਿੱਚ ਪਹੁੰਚਿਆ, ਇੱਕ ਚੁਬਾਰੇ ਦੇ ਵਾਲੇ ਦੀ ਨਿਗਾਹ ਪਈ ਤੇ ਵੇਸਵਾ ਦਾ ਨਾਚ ਹੋ ਰਿਹਾ ਸੀ, ਢੋਲਕ ਵੱਜ ਰਹੀ ਸੀ। ਇਹਨੇ ਸੋਚਿਆ ਵੀ ਮਹਾਰਾਜ ਦੇ ਕੋਲ ਤੇ ਚਲੋ ਚਲੇ ਹੀ ਜਾਣਾ ਹੈ, ਜਾਂਦੇ ਜਾਂਦੇ ਕਿਉਂ ਨਾ ਇਹ ਰਸ ਵੀ ਲੈ ਚੱਲੀਏ। ਇਹਨੇ ਘੋੜਾ ਰੋਕਿਆ, ਰਾਤ ਦਾ ਸਮਾਂ ਹੈ, ਪਹਿਲੇ ਪਹਿਰ ਗਿਆ ਤੇ ਬਾਜਾਂ ਵਾਲੇ ਨੂੰ ਪਤਾ ਸੀ ਵੀ ਇਹਨੇ ਹੁਣ ਵਿਕਾਰਾਂ ਦੇ ਵਿੱਚ ਡਿੱਗਣਾ ਏ। ਕਲਗੀਧਰ ਮਹਾਰਾਜ ਕਹਿੰਦੇ ਭਾਈ ਜੋਗੇ ਦੇ ਹੁਸ਼ਿਆਰਪੁਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚ ਗਏ ਸੀ। ਇੱਕ ਪਹਿਰੇਦਾਰ ਦਾ ਰੂਪ ਧਾਰਨ ਕੀਤਾ ਪਾਤਸ਼ਾਹ ਨੇ, ਕਹਿੰਦੇ ਸਾਰੀ ਰਾਤ ਵੇਸਵਾ ਦੇ ਦਰ ਤੇ ਪਹਿਰਾ ਦਿੱਤਾ ਤੇ ਭਾਈ ਜੋਗੇ ਨੂੰ ਅੰਮ੍ਰਿਤ ਵੇਲੇ ਕਿਹਾ, ਲੱਗਦਾ ਤੂੰ ਅਨੰਦਪੁਰ ਸਾਹਿਬ ਦਾ ਵਾਸੀ ਐ, ਪਰ ਇਸ ਵੇਲੇ ਇੱਥੇ ਬੇਸਵਾ ਦੇ ਦੁਆਰੇ ਤੇ ਕੀ ਕਰਦਾ ਪਿਆ ਏ?
ਵਾਹਿਗੁਰੂ।
ਅੱਖਾਂ ਖੁੱਲੀਆਂ, ਘੋੜੇ ਨੂੰ ਮਾਰੀ ਅੱਡੀ ਤੇ ਅਨੰਦਪੁਰ ਸਾਹਿਬ ਵੱਲ ਚਲਾ ਗਿਆ।
ਵਾਹਿਗੁਰੂ।
ਔਰ ਜੇ ਗੁਰੂ ਬਣਾਉਣਾ ਨਾ ਜੀਵਨ ਦੇ ਵਿੱਚ, ਕਿਸੇ ਨੂੰ ਨਮਸਕਾਰਾਂ ਕਰਨੀਆਂ ਤੇ ਐਦਾਂ ਦੇ ਗੁਰੂ ਨੂੰ ਨਮਸਕਾਰ ਕਰੋ।
ਵਾਹਿਗੁਰੂ।
ਜਿਵੇਂ ਵਿਦਵਾਨ ਜਨਾਂ ਨੇ ਬੜੇ ਸੋਹਣੇ ਬਚਨ ਲਿਖੇ ਨੇ, ਗੁਰੂ ਦੀ ਜੇ ਲੋੜ ਹੋਵੇ ਗੁਰੂ ਵੀ ਅਜਿਹਾ ਹੋਵੇ ਜੈਸੇ ਦਸ਼ਮੇਸ਼ ਮਾਤਾ ਗੁਜਰੀ ਦੇ ਲਾਲ ਜੀ, ਵਾਰ ਪਰਵਾਰ ਚਾਰੇ ਬੱਚਿਆਂ ਕੁਹਾਏ ਦੇਵੇ, ਦੇਸ਼ ਕੌਮ ਵਾਸਤੇ ਕੁਰਬਾਨ ਬਾਲ ਬਾਲ ਜੀ, ਅੰਮ੍ਰਿਤ ਦਾ ਸੋਮਾ ਹੋਵੇ ਤਪਦਿਆਂ ਨੂੰ ਠਾਰ ਦੇਵੇ, ਸੰਤਾਂ ਦਾ ਸਹਾਈ ਤੇ ਪਿਆਰਿਆਂ ਦੀ ਢਾਲ ਜੀ, ਸਾਰੀ ਰਾਤ ਪਹਿਰਾ ਦੇਵੇ ਆਪ ਚੌਂਕੀਦਾਰ ਹੋ ਕੇ, ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲ ਜੀ।
ਵਾਹਿਗੁਰੂ।
ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਬਚਨ ਲਿਖੇ ਨੇ ਇਹ।
ਔਰ ਗੁਰਦੇਵ ਜੀ ਕਿਰਪਾ ਕਰਦੇ ਨੇ, ਹੇ ਮਾਲਕ ਜੀ, ਉਹ ਵੀ ਤੁਹਾਡਾ ਨਾਮ ਜਪਦੇ ਨੇ ਜਿਨ੍ਹਾਂ ਨੂੰ ਤੁਸੀਂ ਪਾਪੈ ਤੇ ਰੱਖਿਆ।
ਵਾਹਿਗੁਰੂ।
ਹਰ ਨਿਮਾਣਿਆ ਤੂੰ ਮਾਣ, ਹਰ ਡਾਢੀ ਹੂੰ ਤੂੰ ਡਾਢਿਆ। ਹੇ ਮਾਲਕ ਜੀ, ਤੁਹਾਡੇ ਦਰ ਤੇ ਕੋਈ ਆ ਜਾਵੇ ਤੁਸੀਂ ਧੱਕੇ ਨਹੀਂ ਮਾਰਦੇ, ਭਾਵੇਂ ਕੋਈ ਮੰਗਤਾ ਹੋਵੇ, ਭਾਵੇਂ ਕੋਈ ਅਮੀਰ ਗਰੀਬ ਹੋਵੇ। ਹੇ ਮਾਲਕ ਜੀ, ਜੋ ਵੀ ਤੁਹਾਡੇ ਦਰ ਤੇ ਆਉਂਦਾ ਤੁਸੀਂ ਉਹਨੂੰ ਮਾਣ ਦਿੰਦੇ ਹੋ।
ਵਾਹਿਗੁਰੂ।
ਔਰ ਡਾਢੀ ਹੂੰ ਤੂੰ ਡਾਢਿਆ, ਡਾਢੀ ਡਾਢੇ ਦਾ, ਡਾਢਿਆਂ ਦਾ ਮਤਲਬ ਬਲ ਤੇ ਬਲਵਾਨ। ਦੁਨੀਆ ਦੇ ਵਿੱਚ ਕੋਈ ਮਰਜ਼ੀ ਆਪਣੇ ਆਪ ਨੂੰ ਜਿੱਡਾ ਮਰਜ਼ੀ ਬਲਵਾਨ ਸਮਝੇ, ਪਰ ਹੇ ਮਾਲਕ ਜੀ, ਤੁਹਾਡੇ ਤੋਂ ਵੱਡਾ ਬਲਵਾਨ ਕੋਈ ਨਹੀਂ ਹੈ।
ਵਾਹਿਗੁਰੂ।
ਹਰ ਡਾਢੀ ਹੂੰ ਤੂੰ ਡਾਢਿਆ। ਹਰ ਅਹੰਕਾਰੀਆ ਮਾਰ ਨਿਵਾਏ, ਮਨਮੁਖ ਮੂੜ ਸਾਧਿਆ। ਜਿਹੜੇ ਮਾਲਕ ਜੀ ਨਾਮ ਜਪਣ ਵਾਲੇ ਨੇ, ਹੇ ਮਾਲਕ ਜੀ, ਅਹੰਕਾਰੀ ਬੰਦੇ ਵੀ ਉਹਨਾਂ ਨਾਮ ਜਪਣ ਵਾਲਿਆਂ ਦੇ ਅੱਗੇ ਝੁਕਦੇ ਨੇ, ਮਨਮੁਖ ਬੰਦਿਆਂ ਨੂੰ ਵੀ ਤੁਸੀਂ ਸੋਧ ਦਿੰਦੇ ਹੋ।
ਵਾਹਿਗੁਰੂ।
ਹਰ ਭਗਤਾਂ ਦੇ ਵਡਿਆਈ ਗਰੀਬ ਅਨਾਥਿਆ। ਔਰ ਆਪਣੇ ਪਿਆਰਿਆਂ ਨੂੰ, ਭਗਤੀ ਕਰਨ ਵਾਲਿਆਂ ਨੂੰ ਹੇ ਮਾਲਕ ਜੀ ਵਡਿਆਈ ਦਿੰਦੇ ਹੋ, ਤੁਸੀਂ ਗਰੀਬਾਂ ਦੀ ਸੰਭਾਲ ਕਰਦੇ ਹੋ, ਅਨਾਥਾਂ ਦਾ ਸਹਾਰਾ ਬਣਦੇ ਹੋ। ਇਸ ਕਰਕੇ ਆਓ ਜੀ, ਇਹ ਅੱਜ ਦਾ ਸ਼ਬਦ ਆਪਾਂ ਤੁਸ਼ਬੁੱਧੀ ਦੇ ਨਾਲ ਸੰਪੂਰਨ ਕੀਤਾ ਹੈ।
ਵਾਹਿਗੁਰੂ।
ਵਿਚਾਰਾ ਕਰਦਿਆਂ ਤੋਂ, ਬੋਲਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਤਮਾਮ ਭੁੱਲਾਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣਯੋਗ ਹੈ। ਲੜੀਵਾਰ ਕਥਾ 90 ਅੰਗ ਦੇ ਉੱਪਰ ਪਹੁੰਚ ਚੁੱਕੀ ਹੈ। ਸਾਰੀ ਸੰਗਤ ਨੇ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ,
ਜਨਮ ਮਰਨ ਕੀ ਟੇਕ,
ਮੁਖ ਉਜਲ ਸਦਾ ਸੁਖੀ।
ਸੁਖੀ ਨਾਨਕ ਸਿਮਰਤ ਏਕ।
ਸ਼ਲੋਕ ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਜੂਰ,
ਕਰਮੀ ਆਪੋ ਆਪਣੀ।
ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ,
ਗਏ ਸ਼ਬਦ ਕਾਲ,
ਨਾਨਕ ਤੇ ਮੁਖ ਉਜਲੇ।
ਸੁਖੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਤੂੰ ਠਾਕੁਰ ਤੁਮ।
ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰਨ ਦੀ ਆਵੇ ਤਾਈ। ਸੁਖਨਾ ਜੀ ਸਾਹਿਬ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸੁਖਨਾ ਜੀ ਸਾਹਿਬ ਦਸ਼ਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਰੱਖੀ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਗ ਸੁਣ ਕੇ ਡਿਠ ਕੀਤਾ, ਤਿੰਨਾਂ ਪਿਆਰਿਆਂ ਸਿਰਾਂ ਦੀ ਕਮਾਈ ਦਾ ਧਿਆਨ ਰੱਖੀ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘ ਸਿੰਘ ਨੇ ਧਰਮ ਦੇ ਦਿੱਤੇ, ਬੰਦ ਬੰਦ ਕਟਾਈ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਕਿਨਾਰੇ ਨਾਲ ਚੜ੍ਹੇ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰੇ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਰੱਖੀ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਅੰਦਰ ਕੀ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ, ਚਿਤ ਆਵਨ ਕਾ ਸੁਖ ਕਾ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਛਿਆ ਰਿਆ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਕੇ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਕੀ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਸਾਹਿਬ ਬੋਲਣਾ ਜੀ। ਆਪ ਜੀਆਂ ਨੇ ਸਿੱਖਾਂ ਦਾ ਮਾਣ ਨੀਵਾਂ ਮੱਤ ਉੱਚੀ ਮੱਤ ਪੱਦਾ ਰਾਖਾ ਵਾਹਿਗੁਰੂ ਅਕਾਲ ਪੁਰਖ ਆਪਣੇ ਬੰਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰੂ ਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਸੱਚੇ ਪਿਤਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਨੇ ਮਹਾਨ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲੇ ਤੋਂ ਲੈ ਕੇ ਤਖਤਾਂ ਤੇ ਵਿਰਾਜਮਾਨ ਹੋ ਕੇ ਸਿੱਖ ਸੰਗਤਾਂ ਦਰਸ਼ਨ ਦੀਦਾਰ ਦੇਖ ਨਿਹਾਲ ਕਰ ਆਪ ਜੀਆਂ ਦਾ ਕੋਟਾਨ ਕੋਟਾਨ ਧੰਨਵਾਦ ਹੈ, ਲੱਖ ਲੱਖ ਸ਼ੁਕਰ ਹੈ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਵਿੱਚ। ਨਿਤਨੇਮ ਸਾਹਿਬ ਜੀ ਦੀਆਂ ਬਾਣੀਆਂ ਦੇ ਜਾਪ ਕੀਤੇ ਗਏ, ਗੁਰਬਾਣੀ ਦੀਆਂ ਵਿਚਾਰਾਂ ਹੋਈਆਂ, ਬਾਣੀ ਪੜ੍ਹਦਿਆਂ ਤੋਂ ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਆਪਣੇ ਬੱਚੇ ਸਮਝ ਕੇ ਮਾਫ ਕਰਨ ਕੇ ਵਾਸਤੇ ਸ਼ੁੱਧ ਅਤੇ ਸਪਸ਼ਟ ਬਾਣੀ ਪੜ੍ਹਨ ਦੀ ਸੇਵਾ ਕਰਨ ਦੀ ਸਮਰੱਥ ਬਲ ਬੁੱਧੀ ਬਖਸ਼ਿਸ਼ ਕਰਨੀ, ਪਾਤਸ਼ਾਹ ਦੀ ਪੜ੍ਹੀ ਸੁਣੀ ਗੁਰਬਾਣੀ ਸੱਚਖੰਡ ਵਿਖੇ ਸੁਣ ਕੇ ਪ੍ਰਵਾਨ ਕਰ ਲੈਣੀ, ਧਰਤੀ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੀ ਜੀ। ਸੰਗਤਾਂ ਦਾ ਕਦਮ ਕਦਮ ਚੱਲਿਆ ਲੇਖੇ ਲਾਉਣਾ, ਪਾਵਨ ਚਰਨਾਂ ਕਮਲਾਂ ਵਿੱਚ ਗੁਰਮੁਖ ਪਰਿਵਾਰ ਵੱਲੋਂ ਧਿਆਨ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਹਾਜ਼ਰ ਕੀਤੀ, ਦਰ ਪ੍ਰਵਾਨ ਕਰਨਾ ਪ੍ਰਸ਼ਾਦ। ਪ੍ਰਵਾਨਿਆ ਹੋਇਆ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਜੋ ਜੀ ਛਕੇ ਸਵਾਸ ਗ੍ਰਾਸ ਸਾਹਿਬ ਜੀ ਦਾ ਨਾਮ ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਜਪੇ, ਮਹਾਰਾਜ ਕਿਰਪਾ ਕਰਨੀ, ਨਗਰ ਖੇੜੇ ਵਿੱਚ ਸੁੱਖ ਵਰਤਾਉਣਾ, ਜੀਆਂ ਜੰਤਾਂ ਨੂੰ ਵੀ ਸੁੱਖ ਵਰਤਾਉਣਾ, ਫਸਲਾਂ ਬਾੜੀਆਂ ਦੇ ਵਿੱਚ ਵਾਧੇ ਕਰਨੇ, ਕਾਰੋਬਾਰਾਂ ਦੇ ਵਿੱਚ ਵਾਧੇ ਕਰਨੇ, ਗੁਰਸਿੱਖੀ ਜੀਵਨ ਬਖਸ਼ਣਾ, ਪ੍ਰੇਮਾ ਭਗਤੀ ਬਖਸ਼ਣਾ, ਨਾਮ ਦੀਆਂ ਦਾਤਾਂ ਬਖਸ਼ਣੀਆਂ, ਆਪ ਜੀਆਂ ਦੇ ਭਾਣੇ ਦੇ ਅੰਦਰ ਚਾਰ ਪਹਿਰ ਰੈਣ ਸੁੱਖਾਂ ਦੇ ਨਾਲ ਬਤੀਤ ਹੋਈ ਹੈ। ਚਾਰ ਪਹਿਰ ਦਿਨ ਦਿਹਾੜਾ ਹੈ, ਸੁੱਖਾਂ ਨਾਲ ਬਤੀਤ ਕਰਾਵਣਾ ਜੀ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਤਿੰਨ ਫੁੱਲ ਭੇਟਾ ਕੀਰਤਨ ਪ੍ਰਵਾਨ ਕਰਨਾ ਜੀ। ਬਾਣੀ ਵਿੱਚੋਂ ਹੁਕਮਨਾਮੇ ਦਾਤ ਬਖਸ਼ਿਸ਼ ਕਰਕੇ ਨਿਹਾਲ ਕਰੋ, ਹੁਕਮਨਾਮੇ ਚੱਲਣ ਦੀ ਸਮਰੱਥਾ ਬਖਸ਼ਣੀ। ਸਹੀ ਪਿਆਰੇ ਮਿਲ ਨਾ ਮਿਲਿਆ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ,
ਤਵੈ ਆਇਓ ਪੰਥ,
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੂਚ ਹੈ, ਨਾਮ ਕਰੇਗਾ ਖਾਲਸਾ, ਪਾਰ ਹੋਏ ਸਭ ਮਿਲੈਂਗੇ।
ਪ੍ਰਗਟ ਗੁਰਾਂ ਕੀ ਦੇ, ਬੋਝ ਸ਼ਬਦ ਮੈਂ ਲੈ। ਬਾਕੀ ਰਹੇ ਨ ਕੋਏ, ਬਚੇ ਸ਼ਰਨ ਜੋ ਹੋਇ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਤਰੇ ਪਾਰ,
ਜੋ ਸ਼ਰਧਾ ਕਰ ਸੇਵਦੇ,
ਗੁਰ ਪਾਰ ਤਾਰਣਹਾਰ।
ਜੋ ਸ਼ਰਧਾ ਕਰ ਸੇਵਦੇ।
ਗੁਰ ਪਾਰ ਤਾਰਣਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਗੁਣ ਨਿਦਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਤਾਰੇ। ਸੋ ਸੁਖੀਆ ਤਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਦਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਤਾਰੀ। ਸੋ ਸੁਖੀਆ ਤਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।